ਅੱਜ ਦੇ ਸੰਸਾਰ ਵਿੱਚ, ਇਸ ਆਧੁਨਿਕ ਜ਼ਮਾਨੇ ਵਿੱਚ ਸਾਡੇ ਆਲੇ ਦੁਆਲੇ ਇੰਨਾ ਸ਼ੋਰ ਸ਼ਰਾਬਾ ਹੈ, ਇੰਨਾ ਰੌਲਾ ਰੱਪਾ ਹੈ ਕਿ ਸਾਡੇ ਅੰਦਰ ਦੀ ਆਵਾਜ਼ ਦੱਬ ਗਈ ਹੈ, ਸਾਡੇ ਅੰਦਰ ਦਾ ਨਾਦ ਦੱਬ ਗਿਆ ਹੈ ਅਤੇ ਅਸੀਂ ਉਸ ਦੀਵੀ ਧੁਨ ਨੂੰ ਸੁਣ ਨਹੀਂ ਸਕਦੇ ਜੋ ਸਦੀਆਂ ਤੋਂ ਸਾਡੇ ਅੰਦਰ ਗੂੰਜ ਰਹੀ ਹੈ। ਇਹ ਸ਼ੋਰ ਸਿਰਫ ਬਾਹਰੀ ਨਹੀਂ ਹੈ, ਇਹ ਸ਼ੋਰ ਸਿਰਫ ਗੱਡੀਆਂ ਮੋਟਰਾਂ ਦਾ ਨਹੀਂ ਹੈ, ਇਹ ਸ਼ੋਰ ਸਿਰਫ ਰੇਡੀਓ ਤਾਰ ਦਾ ਨਹੀਂ ਹੈ। ਇਹ ਸ਼ੋਰ ਤਾਂ ਸਭ ਤੋਂ ਵੱਧ ਸਾਡੇ ਮਨ ਦਾ ਹੈ, ਸਾਡੇ ਵਿਚਾਰਾਂ ਦਾ ਹੈ, ਸਾਡੀਆਂ ਇੱਛਾਵਾਂ ਦਾ ਹੈ, ਸਾਡੇ ਡਰਾਂ ਦਾ ਹੈ। ਅਤੇ ਇਹ ਅੰਦਰਲਾ ਸ਼ੋਰ ਇੰਨਾ ਤੇਜ਼ ਹੈ ਕਿ ਇਹ ਸਾਡੇ ਅਧਿਆਤਮਿਕ ਕੰਨਾਂ ਨੂੰ ਬੰਦ ਕਰ ਦਿੰਦਾ ਹੈ। ਇਹ ਸਾਡੀ ਅੰਦਰਲੀ ਸੁਣਨ ਦੀ ਸ਼ਕਤੀ ਨੂੰ ਮਾਰ ਦਿੰਦਾ ਹੈ ਅਤੇ ਅਸੀਂ ਉਸ ਅਨਹਦ ਨਾਦ ਨੂੰ ਨਹੀਂ ਸੁਣ ਸਕਦੇ ਜੋ ਸਦੀਵ ਗੂੰਜ ਰਿਹਾ ਹੈ। ਇਹ ਸਮਝੋ ਕਿ ਮੌਨ ਕੀ ਹੈ। ਮੌਨ ਸਿਰਫ ਬੋਲਣਾ ਬੰਦ ਕਰਨਾ ਨਹੀਂ ਹੈ। ਮੌਨ ਸਿਰਫ ਚੁੱਪ ਬੈਠਣਾ ਨਹੀਂ ਹੈ। ਮੌਨ ਤਾਂ ਇੱਕ ਬਹੁਤ ਗਹਿਰੀ ਅਵਸਥਾ ਹੈ ਜਿੱਥੇ ਮਨ ਦੇ ਸਾਰੇ ਵਿਚਾਰ ਰੁਕ ਜਾਂਦੇ ਹਨ, ਜਿੱਥੇ ਮਨ ਦੀ ਹਰ ਹਿਲਜੁਲ ਬੰਦ ਹੋ ਜਾਂਦੀ ਹੈ, ਜਿੱਥੇ ਮਨ ਇੱਕ ਸ਼ਾਂਤ ਝੀਲ ਵਰਗਾ ਹੋ ਜਾਂਦਾ ਹੈ ਜਿਸ ਵਿੱਚ ਕੋਈ ਲਹਿਰ ਨਹੀਂ ਹੁੰਦੀ, ਕੋਈ ਕੰਪਨ ਨਹੀਂ ਹੁੰਦਾ। ਗੁਰਬਾਣੀ ਵਿੱਚ ਇਸ ਨੂੰ sunn samadhi ਕਿਹਾ ਗਿਆ ਹੈ। ਇਸ ਨੂੰ ਸੁਰਤ ਸ਼ਬਦ ਦਾ ਮਿਲਾਪ ਕਿਹਾ ਗਿਆ ਹੈ, ਜਿੱਥੇ ਸਾਡੀ ਚੇਤਨਾ ਅਤੇ ਉਹ ਦੀਵੀ ਧੁਨ ਇੱਕ ਹੋ ਜਾਂਦੇ ਹਨ। ਪਰ ਇਸ ਨੂੰ ਸਮਝਣ ਲਈ ਸਾਨੂੰ ਇਹ ਸਮਝਣਾ ਪਵੇਗਾ ਕਿ ਸਾਡੇ ਆਲੇ ਦੁਆਲੇ ਕੀ ਹੋ ਰਿਹਾ ਹੈ। ਦੇਖੋ, ਅੱਜ ਦੀ ਦੁਨੀਆ ਵਿੱਚ ਹਰ ਚੀਜ਼ ਇੱਕ ਖਾਸ ਤਰ੍ਹਾਂ ਦੀ ਥਰਥਰਾਹਟ ਪੈਦਾ ਕਰ ਰਹੀ ਹੈ। ਹਰ ਚੀਜ਼ ਆਪਣਾ ਇੱਕ ਕੰਪਨ ਪੈਦਾ ਕਰ ਰਹੀ ਹੈ।
ਤੁਹਾਡਾ ਰੇਡੀਓ ਕੰਬ ਰਿਹਾ ਹੈ, ਤੁਹਾਡਾ ਦੂਰਦਰਸ਼ਨ ਕੰਬ ਰਿਹਾ ਹੈ, ਤੁਹਾਡੇ ਘਰ ਦੇ ਪੱਖੇ, ਕੂਲਰ, ਟਿਊਬ ਲਾਈਟਾਂ, ਸਾਰੀਆਂ ਚੀਜ਼ਾਂ ਆਪਣੀ ਆਪਣੀ ਥਰਥਰਾਹਟ ਪੈਦਾ ਕਰ ਰਹੀਆਂ ਹਨ। ਅਤੇ ਇਹ ਸਾਰੀਆਂ ਥਰਥਰਾਹਟਾਂ, ਇਹ ਸਾਰੇ ਕੰਪਨ ਇੱਕ ਅਜਿਹਾ ਜਾਲ ਬਣਾ ਦਿੰਦੇ ਹਨ ਜੋ ਸਾਡੇ ਆਲੇ ਦੁਆਲੇ ਹਰ ਸਮੇਂ ਮੌਜੂਦ ਹੈ। ਅਤੇ ਇਹ ਜਾਲ ਇੰਨਾ ਸੰਘਣਾ ਹੈ ਕਿ ਇਹ ਸਾਡੀ ਅਧਿਆਤਮਿਕ ਸੁਣਨ ਦੀ ਸ਼ਕਤੀ ਨੂੰ ਰੋਕ ਦਿੰਦਾ ਹੈ। ਇਹ ਸਾਡੇ ਅੰਦਰਲੇ ਕੰਨਾਂ ਨੂੰ ਜਾਮ ਕਰ ਦਿੰਦਾ ਹੈ ਅਤੇ ਅਸੀਂ ਉਸ ਦੇਵੀ ਸੰਕੇਤ ਨੂੰ ਨਹੀਂ ਫੜ ਸਕਦੇ ਜੋ ਪਰਮਾਤਮਾ ਦੇ ਪਾਸੋਂ ਆ ਰਿਹਾ ਹੈ। ਇਹ ਜਿਵੇਂ ਤੁਸੀਂ ਇੱਕ ਕਮਰੇ ਵਿੱਚ ਬੈਠੇ ਹੋ ਜਿੱਥੇ ਦਸ ਰੇਡੀਓ ਇੱਕੋ ਸਮੇਂ ਵੱਖੋ ਵੱਖਰੇ ਗੀਤ ਵਜਾ ਰਹੇ ਹੋਣ, ਤੁਸੀਂ ਕੋਈ ਨਹੀਂ ਸੁਣ ਸਕਦੇ, ਬਸ ਸ਼ੋਰ ਹੀ ਸ਼ੋਰ ਹੈ। ਉਸੇ ਤਰ੍ਹਾਂ ਸਾਡੇ ਆਲੇ ਦੁਆਲੇ ਇੰਨੀਆਂ ਥਰਥਰਾਹਟਾਂ ਹਨ, ਇੰਨੇ ਕੰਪਨ ਹਨ ਕਿ ਅਸੀਂ ਉਸ ਇੱਕ ਸ਼ੁੱਧ ਧੁਨ ਨੂੰ ਨਹੀਂ ਸੁਣ ਸਕਦੇ ਜੋ ਅਨਹਦ ਨਾਦ ਹੈ। ਮੌਨ ਕਿਵੇਂ ਇੱਕ ਢਾਲ ਬਣਦਾ ਹੈ, ਕਿਵੇਂ ਮੌਨ ਇੱਕ ਸੁਰੱਖਿਆ ਕਵਚ ਬਣਦਾ ਹੈ। ਜਦੋਂ ਤੁਸੀਂ ਸੱਚੇ ਮੌਨ ਵਿੱਚ ਜਾਂਦੇ ਹੋ, ਜਦੋਂ ਤੁਹਾਡਾ ਮਨ ਬਿਲਕੁਲ ਸ਼ਾਂਤ ਹੋ ਜਾਂਦਾ ਹੈ, ਜਦੋਂ ਤੁਹਾਡੇ ਅੰਦਰ ਕੋਈ ਵਿਚਾਰ ਨਹੀਂ ਰਹਿੰਦਾ, ਤਾਂ ਤੁਹਾਡੇ ਆਲੇ ਦੁਆਲੇ ਇੱਕ ਖਾਸ ਕਿਸਮ ਦੀ ਊਰਜਾ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ, ਇੱਕ ਖਾਸ ਕਿਸਮ ਦੀ ਸ਼ਕਤੀ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ ਜੋ ਤੁਹਾਨੂੰ ਘੇਰ ਲੈਂਦੀ ਹੈ। ਤੁਹਾਡੇ ਦੁਆਲੇ ਇੱਕ ਅਦਿੱਖ ਕੰਧ ਬਣ ਜਾਂਦੀ ਹੈ ਜੋ ਬਾਹਰੀ ਸ਼ੋਰ ਸ਼ਰਾਬੇ ਨੂੰ, ਬਾਹਰੀ ਕੰਪਨਾਂ ਨੂੰ ਤੁਹਾਡੇ ਤੱਕ ਪਹੁੰਚਣ ਤੋਂ ਰੋਕ ਦਿੰਦੀ ਹੈ। ਇਹ ਜਿਵੇਂ ਤੁਸੀਂ ਗਰਮੀਆਂ ਦੇ ਦਿਨਾਂ ਵਿੱਚ ਇੱਕ ਠੰਡੇ ਕਮਰੇ ਵਿੱਚ ਬੈਠੇ ਹੋ, ਬਾਹਰ ਗਰਮੀ ਹੈ, ਧੁੱਪ ਹੈ, ਲੂ ਹੈ, ਪਰ ਤੁਹਾਡੇ ਕਮਰੇ ਦੀਆਂ ਕੰਧਾਂ ਤੁਹਾਨੂੰ ਉਸ ਗਰਮੀ ਤੋਂ ਬਚਾ ਰਹੀਆਂ ਹਨ। ਉਸੇ ਤਰ੍ਹਾਂ ਮੌਨ ਦੀ ਇੱਕ ਅਦਿੱਖ ਕੰਧ ਤੁਹਾਡੇ ਆਲੇ ਦੁਆਲੇ ਬਣ ਜਾਂਦੀ ਹੈ ਜੋ ਤੁਹਾਨੂੰ ਸੰਸਾਰ ਦੇ ਸ਼ੋਰ ਤੋਂ, ਸੰਸਾਰ ਦੇ ਕੰਪਨਾਂ ਤੋਂ ਬਚਾ ਲੈਂਦੀ ਹੈ। ਪੁਰਾਣੇ ਸਮੇਂ ਦੇ ਸੰਤ ਮਹਾਤਮੇ, ਯੋਗੀ ਫਕੀਰ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਸਨ ਇਸ ਲਈ ਉਹ ਸੰਸਾਰ ਛੱਡ ਕੇ ਜੰਗਲਾਂ ਵਿੱਚ ਚਲੇ ਜਾਂਦੇ ਸਨ, ਪਹਾੜਾਂ ਦੀਆਂ ਗੁਫਾਵਾਂ ਵਿੱਚ ਬੈਠ ਜਾਂਦੇ ਸਨ, ਕਿਉਂਕਿ ਉੱਥੇ ਸ਼ਾਂਤੀ ਸੀ, ਉੱਥੇ ਚੁੱਪ ਸੀ, ਉੱਥੇ ਕੋਈ ਸ਼ੋਰ ਨਹੀਂ ਸੀ। ਪਰ ਅੱਜ ਦੇ ਜ਼ਮਾਨੇ ਵਿੱਚ ਹਰ ਕੋਈ ਜੰਗਲਾਂ ਵਿੱਚ ਨਹੀਂ ਜਾ ਸਕਦਾ, ਹਰ ਕੋਈ ਗੁਫਾਵਾਂ ਵਿੱਚ ਨਹੀਂ ਬੈਠ ਸਕਦਾ। ਸਾਨੂੰ ਇਸ ਸੰਸਾਰ ਵਿੱਚ ਰਹਿ ਕੇ ਹੀ ਆਪਣੇ ਅੰਦਰ ਉਹ ਸ਼ਾਂਤੀ ਪੈਦਾ ਕਰਨੀ ਹੈ। ਸਾਨੂੰ ਆਪਣੇ ਅੰਦਰ ਹੀ ਉਹ ਮੌਨ ਪੈਦਾ ਕਰਨਾ ਹੈ ਜੋ ਸਾਡੇ ਆਲੇ ਦੁਆਲੇ ਇੱਕ ਸੁਰੱਖਿਆ ਕਵਚ ਬਣਾ ਦੇਵੇ। ਗੁਰਬਾਣੀ ਵਿੱਚ ਵੀ ਇਹੀ ਕਿਹਾ ਗਿਆ ਹੈ ਕਿ ਅਸੀਂ ਗ੍ਰਹਿਸਤ ਵਿੱਚ ਰਹਿ ਕੇ ਵੀ ਉਦਾਸੀ ਰਹਿ ਸਕਦੇ ਹਾਂ। ਅਸੀਂ ਸੰਸਾਰ ਵਿੱਚ ਰਹਿ ਕੇ ਵੀ ਸੰਸਾਰ ਤੋਂ ਉੱਪਰ ਉੱਠ ਸਕਦੇ ਹਾਂ ਅਤੇ ਇਸ ਦਾ ਸਾਧਨ ਹੈ ਮੌਨ, ਇਸ ਦਾ ਸਾਧਨ ਹੈ ਅੰਦਰਲੀ ਚੁੱਪ। ਜਦੋਂ ਤੁਹਾਡਾ ਮਨ ਸ਼ਾਂਤ ਹੋ ਜਾਂਦਾ ਹੈ ਤਾਂ ਤੁਹਾਡੀ ਅੰਦਰਲੀ ਥਰਥਰਾਹਟ ਬਦਲਣੀ ਸ਼ੁਰੂ ਹੋ ਜਾਂਦੀ ਹੈ। ਤੁਹਾਡਾ ਅੰਦਰਲਾ ਕੰਪਨ ਬਦਲਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਰੇਡੀਓ ਵਿੱਚ ਜਦੋਂ ਤੁਸੀਂ ਸੂਈ ਘੁਮਾਉਂਦੇ ਹੋ ਤਾਂ ਤੁਸੀਂ ਵੱਖਰੇ ਵੱਖਰੇ ਆਕਾਸ਼ਵਾਣੀ ਦੇ ਕੇਂਦਰ ਫੜ ਲੈਂਦੇ। ਉਸੇ ਤਰ੍ਹਾਂ ਜਦੋਂ ਤੁਸੀਂ ਮੌਨ ਵਿੱਚ ਬੈਠਦੇ ਹੋ ਤਾਂ ਤੁਹਾਡੀ ਅੰਦਰਲੀ ਸੂਈ ਘੁੰਮਣੀ ਸ਼ੁਰੂ ਹੋ ਜਾਂਦੀ ਹੈ ਅਤੇ ਤੁਸੀਂ ਉੱਚੇ ਤੋਂ ਉੱਚੇ ਆਕਾਸ਼ੀ ਕੇਂਦਰ ਫੜਨੇ ਸ਼ੁਰੂ ਕਰ ਦਿੰਦੇ ਹੋ। ਤੁਸੀਂ ਸੂਖਮ ਤੋਂ ਸੂਖਮ ਧੁਨਾਂ ਸੁਣਨੀਆਂ ਸ਼ੁਰੂ ਕਰ ਦਿੰਦੇ ਹੋ। ਪਹਿਲਾਂ ਤੁਹਾਨੂੰ ਬਾਹਰੀ ਸ਼ੋਰ ਸੁਣਾਈ ਦਿੰਦਾ ਹੈ, ਫਿਰ ਜਿਵੇਂ ਜਿਵੇਂ ਤੁਹਾਡਾ ਮੌਨ ਡੂੰਘਾ ਹੁੰਦਾ ਜਾਂਦਾ ਹੈ, ਤੁਹਾਨੂੰ ਆਪਣੇ ਸਾਹ ਦੀ ਆਵਾਜ਼ ਸੁਣਾਈ ਦੇਣ ਲੱਗਦੀ ਹੈ। ਫਿਰ ਤੁਹਾਨੂੰ ਆਪਣੇ ਦਿਲ ਦੀ ਧੜਕਣ ਸੁਣਾਈ ਦੇਣ ਲੱਗਦੀ ਹੈ ਅਤੇ ਫਿਰ ਜਦੋਂ ਤੁਹਾਡਾ ਮੌਨ ਹੋਰ ਵੀ ਡੂੰਘਾ ਹੋ ਜਾਂਦਾ ਹੈ, ਜਦੋਂ ਤੁਹਾਡੀ ਸੂਈ ਹੋਰ ਵੀ ਘੁੰਮ ਜਾਂਦੀ ਹੈ, ਤਾਂ ਤੁਹਾਨੂੰ ਉਹ ਅਨਹਦ ਨਾਦ ਸੁਣਾਈ ਦੇਣਾ ਸ਼ੁਰੂ ਹੋ ਜਾਂਦਾ ਹੈ। ਉਹ ਦੀਵੀ ਧੁਨ ਸੁਣਾਈ ਦੇਣੀ ਸ਼ੁਰੂ ਹੋ ਜਾਂਦੀ ਹੈ ਜੋ ਹਮੇਸ਼ਾ ਗੂੰਜ ਰਹੀ ਸੀ, ਪਰ ਤੁਸੀਂ ਸੁਣ ਨਹੀਂ ਸਕਦੇ ਸੀ। ਇਹ ਮੌਨ ਦਾ ਕਵਚ, ਇਹ ਮੌਨ ਦੀ ਢਾਲ ਕਿਵੇਂ ਬਣਦੀ ਹੈ, ਇਹ ਸਮਝਣਾ ਬਹੁਤ ਜ਼ਰੂਰੀ ਹੈ। ਦੇਖੋ, ਜਦੋਂ ਤੁਹਾਡਾ ਮਨ ਸ਼ਾਂਤ ਹੁੰਦਾ ਹੈ, ਜਦੋਂ ਤੁਹਾਡੇ ਅੰਦਰ ਕੋਈ ਵਿਚਾਰ ਨਹੀਂ ਹੁੰਦਾ, ਤਾਂ ਤੁਹਾਡੀ ਅੰਦਰਲੀ ਊਰਜਾ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਹਾਡੀ ਅੰਦਰਲੀ ਸ਼ਕਤੀ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਜਦੋਂ ਪਾਣੀ ਸ਼ਾਂਤ ਹੋ ਜਾਂਦਾ ਹੈ ਤਾਂ ਉਸ ਵਿੱਚ ਸੂਰਜ ਦਾ ਪ੍ਰਤੀਬਿੰਬ ਸਾਫ਼ ਦਿਖਾਈ ਦੇਣ ਲੱਗਦਾ ਹੈ, ਪਰ ਜਦੋਂ ਪਾਣੀ ਵਿੱਚ ਲਹਿਰਾਂ ਹੋਣ ਤਾਂ ਸੂਰਜ ਦਾ ਪ੍ਰਤੀਬਿੰਬ ਟੁੱਟ-ਫੁੱਟ ਜਾਂਦਾ ਹੈ। ਉਸੇ ਤਰ੍ਹਾਂ ਜਦੋਂ ਤੁਹਾਡਾ ਮਨ ਸ਼ਾਂਤ ਹੁੰਦਾ ਹੈ ਤਾਂ ਤੁਹਾਡੇ ਅੰਦਰ ਪਰਮਾਤਮਾ ਦਾ ਪ੍ਰਤੀਬਿੰਬ ਸਾਫ਼ ਦਿਖਾਈ ਦੇਣ ਲੱਗਦਾ ਹੈ। ਪਰ ਜਦੋਂ ਤੁਹਾਡੇ ਮਨ ਵਿੱਚ ਵਿਚਾਰਾਂ ਦੀਆਂ ਲਹਿਰਾਂ ਹੋਣ ਤਾਂ ਉਹ ਪ੍ਰਤੀਬਿੰਬ ਟੁੱਟ ਜਾਂਦਾ ਹੈ। ਇਸ ਲਈ ਮੌਨ ਬਹੁਤ ਜ਼ਰੂਰੀ ਹੈ। ਮੌਨ ਉਹ ਸਾਧਨ ਹੈ ਜਿਸ ਰਾਹੀਂ ਅਸੀਂ ਆਪਣੇ ਮਨ ਨੂੰ ਸ਼ਾਂਤ ਕਰ ਸਕਦੇ ਹਾਂ, ਆਪਣੇ ਅੰਦਰਲੇ ਪਾਣੀ ਨੂੰ ਸ਼ਾਂਤ ਕਰ ਸਕਦੇ ਹਾਂ। ਅੱਜ ਦੇ ਸੰਸਾਰ ਵਿੱਚ ਲੋਕ ਸੋਚਦੇ ਹਨ ਕਿ ਮੌਨ ਦਾ ਮਤਲਬ ਹੈ ਕਿ ਅਸੀਂ ਕੁਝ ਬੋਲਦੇ ਨਹੀਂ, ਪਰ ਇਹ ਗੱਲ ਗਲਤ ਹੈ। ਤੁਸੀਂ ਦਿਨ ਭਰ ਚੁੱਪ ਬੈਠੇ ਰਹਿ ਸਕਦੇ ਹੋ, ਪਰ ਜੇਕਰ ਤੁਹਾਡੇ ਮਨ ਵਿੱਚ ਵਿਚਾਰਾਂ ਦਾ ਤੂਫਾਨ ਚੱਲ ਰਿਹਾ ਹੈ ਤਾਂ ਇਹ ਮੌਨ ਨਹੀਂ ਹੈ। ਅਸਲ ਮੌਨ ਤਾਂ ਉਹ ਹੈ ਜਿੱਥੇ ਮਨ ਦੇ ਸਾਰੇ ਵਿਚਾਰ ਰੁਕ ਜਾਂਦੇ ਹਨ, ਜਿੱਥੇ ਮਨ ਦੀ ਹਰ ਹਿਲਜੁਲ ਬੰਦ ਹੋ ਜਾਂਦੀ ਹੈ, ਜਿੱਥੇ ਮਨ ਬਿਲਕੁਲ ਸ਼ੂਨਯ ਹੋ ਜਾਂਦਾ ਹੈ ਅਤੇ ਉਸ ਸ਼ੂਨਯਤਾ ਵਿੱਚ ਹੀ ਪਰਮਾਤਮਾ ਦੇ ਦਰਸ਼ਨ ਹੁੰਦੇ ਹਨ। ਉਸ ਸ਼ੂਨਯਤਾ ਵਿੱਚ ਹੀ ਅਨਹਦ ਨਾਦ ਸੁਣਾਈ ਦਿੰਦਾ ਹੈ। ਗੁਰਬਾਣੀ ਵਿੱਚ ਇਸ ਨੂੰ sunn samadhi ਕਿਹਾ ਗਿਆ ਹੈ, ਜਿੱਥੇ ਮਨ ਬਿਲਕੁਲ ਸ਼ੂਨਯ ਹੋ ਜਾਂਦਾ ਹੈ ਅਤੇ ਉਸ ਸ਼ੂਨਯਤਾ ਵਿੱਚੋਂ ਹੀ ਉਹ ਪੂਰਨਤਾ ਪ੍ਰਗਟ ਹੁੰਦੀ ਹੈ, ਉਹ ਸੰਪੂਰਨਤਾ ਪ੍ਰਗਟ ਹੁੰਦੀ ਹੈ ਜੋ ਪਰਮਾਤਮਾ ਹੈ। ਇਸ ਮੌਨ ਨੂੰ ਕਿਵੇਂ ਸਾਧਿਆ ਜਾਵੇ? ਇਸ ਮੌਨ ਦੀ ਢਾਲ ਨੂੰ ਕਿਵੇਂ ਬਣਾਇਆ ਜਾਵੇ? ਸਭ ਤੋਂ ਪਹਿਲੀ ਗੱਲ, ਤੁਹਾਨੂੰ ਰੋਜ਼ਾਨਾ ਕੁਝ ਸਮਾਂ ਇਕੱਲੇ ਬੈਠਣਾ ਪਵੇਗਾ।
ਤੁਹਾਨੂੰ ਆਪਣੇ ਘਰ ਵਿੱਚ ਇੱਕ ਅਜਿਹਾ ਕੋਨਾ ਲੱਭਣਾ ਪਵੇਗਾ ਜਿੱਥੇ ਕੋਈ ਸ਼ੋਰ ਨਾ ਹੋਵੇ, ਜਿੱਥੇ ਕੋਈ ਰੌਲਾ ਨਾ ਹੋਵੇ। ਅੰਮ੍ਰਿਤ ਵੇਲੇ ਉੱਠ ਕੇ ਬੈਠਣਾ ਸਭ ਤੋਂ ਚੰਗਾ ਹੈ, ਕਿਉਂਕਿ ਉਸ ਵੇਲੇ ਬਾਹਰ ਸ਼ਾਂਤੀ ਹੁੰਦੀ ਹੈ। ਉਸ ਵੇਲੇ ਕੋਈ ਗੱਡੀਆਂ ਮੋਟਰਾਂ ਨਹੀਂ ਚੱਲਦੀਆਂ, ਕੋਈ ਲੋਕ ਨਹੀਂ ਬੋਲਦੇ, ਸਾਰਾ ਸੰਸਾਰ ਸੁੱਤਾ ਹੁੰਦਾ ਹੈ ਅਤੇ ਉਸ ਸ਼ਾਂਤੀ ਵਿੱਚ ਤੁਹਾਨੂੰ ਆਪਣੀ ਅੰਦਰਲੀ ਸ਼ਾਂਤੀ ਮਿਲਣੀ ਆਸਾਨ ਹੋ ਜਾਂਦੀ ਹੈ। ਫਿਰ ਤੁਸੀਂ ਆਪਣੀ ਰੀੜ੍ਹ ਦੀ ਹੱਡੀ ਨੂੰ ਸਿੱਧਾ ਕਰਕੇ ਬੈਠੋ, ਆਪਣੀਆਂ ਅੱਖਾਂ ਬੰਦ ਕਰ ਲਓ ਅਤੇ ਫਿਰ ਆਪਣੇ ਮਨ ਨੂੰ ਕਹੋ ਕਿ ਹੁਣ ਮੈਂ ਕੁਝ ਸਮੇਂ ਲਈ ਮੌਨ ਵਿੱਚ ਬੈਠਣਾ ਹਾਂ। ਹੁਣ ਮੈਨੂੰ ਕੋਈ ਵਿਚਾਰ ਨਹੀਂ ਚਾਹੀਦਾ, ਹੁਣ ਮੈਨੂੰ ਕੋਈ ਸੋਚ ਨਹੀਂ ਚਾਹੀਦੀ। ਸ਼ੁਰੂ ਵਿੱਚ ਤੁਹਾਡਾ ਮਨ ਨਹੀਂ ਮੰਨੇਗਾ, ਸ਼ੁਰੂ ਵਿੱਚ ਵਿਚਾਰ ਆਉਂਦੇ ਰਹਿਣਗੇ, ਪਰ ਤੁਸੀਂ ਉਹਨਾਂ ਵਿਚਾਰਾਂ ਨੂੰ ਪਕੜੋ ਨਾ, ਉਹਨਾਂ ਵਿਚਾਰਾਂ ਦੇ ਪਿੱਛੇ ਨਾ ਭੱਜੋ। ਬਸ ਉਹਨਾਂ ਨੂੰ ਆਉਣ ਦਿਓ ਅਤੇ ਜਾਣ ਦਿਓ। ਜਿਵੇਂ ਆਕਾਸ਼ ਵਿੱਚ ਬੱਦਲ ਆਉਂਦੇ ਹਨ ਅਤੇ ਚਲੇ ਜਾਂਦੇ ਹਨ, ਪਰ ਆਕਾਸ਼ ਉਹਨਾਂ ਬੱਦਲਾਂ ਨੂੰ ਪਕੜਦਾ ਨਹੀਂ। ਉਸੇ ਤਰ੍ਹਾਂ ਤੁਸੀਂ ਆਪਣੇ ਵਿਚਾਰਾਂ ਨੂੰ ਆਉਣ ਦਿਓ ਅਤੇ ਜਾਣ ਦਿਓ, ਪਰ ਤੁਸੀਂ ਬਸ ਇੱਕ ਸਾਖੀ ਬਣੇ ਰਹੋ, ਇੱਕ ਦ੍ਰਿਸ਼ਟਾ ਬਣੇ ਰਹੋ। ਜਿਵੇਂ ਜਿਵੇਂ ਤੁਸੀਂ ਇਸ ਅਭਿਆਸ ਨੂੰ ਕਰਦੇ ਰਹੋਗੇ, ਤੁਹਾਡੇ ਵਿਚਾਰ ਘੱਟ ਹੋਣੇ ਸ਼ੁਰੂ ਹੋ ਜਾਣਗੇ, ਤੁਹਾਡਾ ਮਨ ਸ਼ਾਂਤ ਹੋਣਾ ਸ਼ੁਰੂ ਹੋ ਜਾਵੇਗਾ ਅਤੇ ਫਿਰ ਇੱਕ ਦਿਨ ਅਜਿਹਾ ਆਵੇਗਾ ਜਦੋਂ ਤੁਹਾਡੇ ਮਨ ਵਿੱਚ ਕੋਈ ਵਿਚਾਰ ਨਹੀਂ ਹੋਵੇਗਾ, ਜਦੋਂ ਤੁਹਾਡਾ ਮਨ ਬਿਲਕੁਲ ਸ਼ੂਨਯ ਹੋ ਜਾਵੇਗਾ ਅਤੇ ਉਸ ਸ਼ੂਨਯਤਾ ਵਿੱਚ ਹੀ ਤੁਹਾਨੂੰ ਉਹ ਅਨਹਦ ਨਾਦ ਸੁਣਾਈ ਦੇਵੇਗਾ, ਉਹ ਦਿਵੀ ਧੁਨ ਸੁਣਾਈ ਦੇਵੇਗੀ ਜੋ ਹਮੇਸ਼ਾ ਗੂੰਜ ਰਹੀ ਸੀ, ਪਰ ਤੁਸੀਂ ਸੁਣ ਨਹੀਂ ਸਕਦੇ ਸੀ। ਅਤੇ ਜਦੋਂ ਤੁਸੀਂ ਉਸ ਧੁਨ ਨੂੰ ਸੁਣ ਲਓਗੇ, ਤਾਂ ਤੁਹਾਡੇ ਦੁਆਲੇ ਇੱਕ ਅਜਿਹਾ ਕਵਚ ਬਣ ਜਾਵੇਗਾ, ਇੱਕ ਅਜਿਹੀ ਢਾਲ ਬਣ ਜਾਵੇਗੀ ਜੋ ਤੁਹਾਨੂੰ ਸੰਸਾਰ ਦੇ ਸਾਰੇ ਸ਼ੋਰ ਤੋਂ, ਸਾਰੇ ਰੌਲੇ ਤੋਂ ਬਚਾ ਲਵੇਗੀ। ਤੁਸੀਂ ਸੰਸਾਰ ਵਿੱਚ ਰਹੋਗੇ, ਪਰ ਸੰਸਾਰ ਦੇ ਨਹੀਂ ਹੋਵੋਗੇ। ਤੁਸੀਂ ਲੋਕਾਂ ਵਿੱਚ ਰਹੋਗੇ, ਪਰ ਉਹਨਾਂ ਦਾ ਸ਼ੋਰ ਤੁਹਾਨੂੰ ਛੂਹ ਨਹੀਂ ਸਕੇਗਾ, ਕਿਉਂਕਿ ਤੁਹਾਡੇ ਆਲੇ ਦੁਆਲੇ ਮੌਨ ਦੀ ਇੱਕ ਅਦਿੱਖ ਕੰਧ ਹੋਵੇਗੀ, ਮੌਨ ਦਾ ਇੱਕ ਅਦਿੱਖ ਕਵਚ ਹੋਵੇਗਾ ਜੋ ਤੁਹਾਨੂੰ ਹਮੇਸ਼ਾ ਸੁਰੱਖਿਅਤ ਰੱਖੇਗਾ।